ਥੋੜ੍ਹੀ ਬਹੁਤ ਕੋਈ ਨਹੀਂ ਸੀ ਮਰਿਆ। ਮੈਂ ਐਦਾਂ ਦੇ ਲੀਡਰਾਂ ਨੂੰ ਜਾਣਦਾ ਜਿਹੜੇ ਖਾਂਦੇ ਰਹੇ ਨੇ ਅਫੀਮ ਭੁੱਕੀ, ਹੁਣ ਵੀ ਖਾਂਦੇ ਨੇ, ਲਾਲ ਭੁੱਚੜਾਂ ਵਰਗੇ ਪਏ ਨੇ, ਕੋਈ ਕਿਸੇ ਨੂੰ ਕੁਝ ਨਹੀਂ ਹੋਇਆ ਹੈ। ਸੋ ਮੈਂ ਦਲੀਲ ਦਿੱਤੀ ਕਿ ਇਹ ਜਿਹੜਾ ਅਫੀਮ ਭੁੱਕੀ ਹੈਗਾ, ਇਹ ਪੰਜਾਬ ਦਾ ਸਾਊ ਨਸ਼ਾ, ਕਮਾਊ ਨਸ਼ਾ ਹੈਗਾ। ਬੰਦਾ ਭੁੱਕੀ ਦੇ ਦੋ ਚਮਚੇ ਲਾ ਕੇ ਕਹੀ ਭਾਲਦਾ, ਰੰਬਾ ਭਾਲਦਾ, ਜਦ ਕਿ ਸ਼ਰਾਬ ਪੀ ਕੇ ਉਹ ਖੌਰੂ ਪਾਉਂਦਾ ਹੈਗਾ। ਮਾੜਾ ਨਸ਼ਾ ਸ਼ਰਾਬ ਵੱਧ ਹੈਗੀ ਹੈ, ਅਫੀਮ ਭੁੱਕੀ ਘੱਟ ਹੈਗੀ ਹੈ, ਜਿਗਰ ਖਰਾਬ ਹੋ ਕੇ ਮਰਦਾ ਹੈਗਾ, ਜਦ ਕਿ ਅਫੀਮ ਭੁੱਕੀ ਵਾਲੇ 100-100 ਸਾਲ ਜਿਉਂਦੇ ਹੈਗੇ ਆ। ਸੋ ਮੈਂ ਇਹਦਾ ਬਿੱਲ ਪੇਸ਼ ਕੀਤਾ, ਮੈਂ ਤੁਹਾਨੂੰ ਦਊਂਗਾ, ਬੜਾ ਲੰਬਾ ਚੌੜਾ ਬਿੱਲ ਹੈ। ਸਾਰੇ ਦੁਨੀਆ 'ਚ 42 ਮੁਲਕਾਂ ਨੇ ਆਪਣੇ ਕਾਨੂੰਨ ਬਦਲ ਲਏ, ਹਿੰਦੁਸਤਾਨ ਨੇ ਕਾਨੂੰਨ ਨਹੀਂ ਬਦਲਿਆ। ਕੈਨੇਡਾ 'ਚ ਭੰਗ ਸਮੱਸਿਆ ਸੀ, ਜਿਵੇਂ ਸਾਡੇ ਅਫੀਮ ਭੁੱਕੀ ਹੈ, ਉਹਨਾਂ ਨੇ ਖੁੱਲ੍ਹਾ ਕਰਤਾ ਕਿ ਇੰਨਾ ਬੰਦਾ ਤੁਸੀਂ ਜਿਹੜੀ ਭੰਗ ਹੈ ਕੋਲ ਰੱਖ ਸਕਦਾ ਤੇ ਆਪਣੇ ਘਰ ਦੇ ਪਿਛਵਾੜੇ 'ਚ 5 ਤੋਂ 35 ਬੂਟੇ ਭੰਗ ਦੇ ਲਾ ਸਕਦਾ। ਮੈਂ ਦਿੱਲੀ ਸਰਕਾਰ ਨੂੰ ਕਿਹਾ, ਪੰਜਾਬ ਸਰਕਾਰ ਨੂੰ ਕਿਹਾ ਕਿ ਅਮਰੀਕਾ ਦੀ ਤਰਜ਼ ਤੇ ਤੁਸੀਂ ਵੀ ਕਾਨੂੰਨ ਬਣਾ ਦਿਓ ਕਿ ਜਿਹੜਾ ਬੰਦਾ ਅਫੀਮ ਭੁੱਕੀ ਵਰਤਦਾ, ਡਾਕਟਰ ਦੀ ਸਲਾਹ ਦੇ ਮੁਤਾਬਕ ਜਿੰਨੀ ਉਹਨੂੰ ਲੋੜ ਹੈਗੀ ਹੈ, ਉਹ 10 ਤੋਂ ਲੈ ਕੇ 50 ਬੂਟੇ ਆਪਣੇ ਘਰ ਦੇ ਪਿਛਵਾੜੇ 'ਚ ਪੋਸਤ ਤੇ ਲਾ ਲਵੇ, ਚਾਹੇ ਉਹ ਭੁਰਜੀ ਬਣਾ ਕੇ ਖਾਵੇ, ਚਾਹੇ ਚਾਹ 'ਚ ਪੱਤੀ ਪਾਵੇ, ਚਾਹੇ ਉਹਦਾ ਡੋਡੇ ਕੱਢ ਕੇ ਅਫੀਮ ਕੱਢ ਲਵੇ, ਚਾਹੇ ਡੋਡੇ ਕੁੱਟ ਕੇ ਚੂਰਾ ਬਣਾ ਕੇ ਜਿਹੜਾ ਸਵੇਰ ਤੋਂ ਭੁੱਕੀ ਵਰਤ ਲਵੇ। ਅੱਜ ਇਹ ਕੰਮ ਹੋ ਜਾਵੇ, ਇਹ ਮਾਫੀਆ 4 ਦਿਨ 'ਚ ਮਰ ਜਾਊਗਾ, ਨਸ਼ੇ 4 ਦਿਨ 'ਚ ਮਰ ਜਾਣਗੇ। ਔਰ ਮੈਂ 330 ਐਮਪੀਆਂ ਨੂੰ ਇਸ ਗੱਲ ਤੇ ਮਨਾ ਰਿਹਾ ਸੀਗਾ ਕਿ ਜੇ ਮੈਂ ਆਹ ਬਿੱਲ ਬਹਿਸ ਵਾਸਤੇ ਲੱਗਦਾ, ਤੁਸੀਂ ਮੇਰੀ ਮਦਦ ਕਰੋ, ਪੰਜਾਬ ਨਸ਼ੇ ਨਾਲ ਮਰਦਾ ਪਿਆ, ਤੇ ਉਹਨੇ ਹੰਗਾਰਾ ਭਰਿਆ ਸੀ, ਪਰ ਉਹ ਮੇਰਾ ਬਿੱਲ ਮਨਜ਼ੂਰ ਹੋ ਕੇ ਵੀ ਬਹਿਸ ਵਾਸਤੇ ਨਹੀਂ ਲੱਗਿਆ ਕਿ ਉਹ ਬਹਿਸ ਵਾਸਤੇ ਲਾਟਰੀ ਨਿਕਲਦੀ ਹੈਗੀ ਹੈ। ਸੋ ਮੈਂ ਪੰਜਾਬ ਦੇ ਪਾਣੀਆਂ ਤੇ, ਪੰਜਾਬ ਦੇ ਨਸ਼ਿਆਂ ਤੇ ਆਪਣੀ ਸਟੱਡੀ ਜਾਰੀ ਰੱਖੀ। ਇਸੇ ਦੌਰਾਨ ਮੇਰਾ ਕਾਂਗਰਸ ਪਾਰਟੀ ਨਾਲ ਵੀ ਵਾਹ ਪਿਆ, ਰਾਹੁਲ ਗਾਂਧੀ ਨਾਲ ਵਾਹ ਪਿਆ, ਸੋਨੀਆ ਗਾਂਧੀ ਹੋਰਾਂ ਨਾਲ ਵਾਹ ਪਿਆ, ਤੇ ਮੈਨੂੰ ਸਾਰਾ ਦੇਖ ਕੇ ਲੱਗਿਆ ਕਿ ਇਸ ਵੇਲੇ ਦੇਸ਼ ਨੂੰ ਕੌਣ ਬਚਾ ਸਕਦਾ ਹੈਗਾ। ਤਾਂ ਮੈਂ ਫੈਸਲਾ ਕੀਤਾ ਕਿ ਕਾਂਗਰਸ ਪਾਰਟੀ ਹੀ ਅੱਜ ਦੇਸ਼ ਨੂੰ ਸਹੀ ਪਾਸੇ ਲਿਜਾ ਸਕਦੀ ਹੈਗੀ ਹੈ। ਤੋ ਰਾਹੁਲ ਗਾਂਧੀ ਦੀ ਅਗਵਾਈ 'ਚ ਜੋ ਨਵੀਂ ਕਾਂਗਰਸ ਜੰਮ ਰਹੀ ਸੀਗੀ, ਪੈਦਾ ਹੋ ਰਹੀ ਸੀਗੀ, ਤੇ ਉਹਨੇ ਕਿਹਾ ਕਿ ਡਰੋ ਮਤ। ਔਰ ਮੋਦੀ ਦੇ ਜਿਹੜੇ ਯਾਰ ਸੀਗੇ, ਅੰਬਾਨੀ ਅਡਾਨੀ ਨੂੰ ਕਿਹਾ ਕਿ ਹਮ ਦੋ ਹਮਾਰੇ ਦੋ, ਇੱਕ ਅਮਿਤ ਸ਼ਾਹ ਤੇ ਮੋਦੀ, ਇੱਕ ਅੰਬਾਨੀ ਤੇ ਅਡਾਨੀ। ਸਿੱਧਾ ਚੈਲੰਜ ਕੀਤਾ ਹੈਗਾ ਹੈ। ਔਰ ਜਿਹੜੀ ਨਫ਼ਰਤ ਦਾ ਬਾਜ਼ਾਰ ਸੀਗਾ, ਜੋ ਨਫ਼ਰਤ ਦੀ ਰਾਜਨੀਤੀ ਸੀਗੀ, ਜੋ ਇੱਕ ਜ਼ਹਿਰੀਲਾ ਵਾਤਾਵਰਣ ਸਮਾਜ ਬਣਾਤਾ ਸੀਗਾ, ਉਹਦੇ ਮੁਕਾਬਲੇ 'ਚ नफ़रत के बाज़ार में ਮੁਹੱਬਤ ਕੀ ਦੁਕਾਨ ਖੋਲ੍ਹਣ ਦੀ ਗੱਲ ਕਰਕੇ ਸਾਰੇ ਹਿੰਦੁਸਤਾਨ ਦਾ ਭ੍ਰਮਣ ਕੀਤਾ, ਸਾਰੇ ਹਿੰਦੁਸਤਾਨ ਦੀ ਯਾਤਰਾ ਕੀਤੀ। ਸੋ ਇਹਨਾਂ ਸਾਰੀ ਗੱਲਾਂ ਨੇ ਮੈਨੂੰ ਪ੍ਰਭਾਵਿਤ ਕੀਤਾ ਤੇ ਮੈਂ ਕਾਂਗਰਸ ਸ਼ਾਮਲ ਕੀ ਹੋਇਆ ਹੈਗਾ। ਮੈਂ ਕਾਂਗਰਸ ਕੋਲੋਂ ਕੁਛ ਨਹੀਂ ਲੈਣਾ, ਮੈਂ ਜ਼ਿੰਦਗੀ ਤੋਂ ਭਰਪੂਰ ਹਾਂ, ਸਰਸ਼ਾਰ ਹੈ, ਮੈਨੂੰ ਜ਼ਿੰਦਗੀ ਨੇ ਬਹੁਤ ਕੁਝ ਦਿੱਤਾ। ਤੁਹਾਨੂੰ ਸੱਚੀ ਗੱਲ ਦੱਸਾਂ, 50 ਸਾਲਾਂ 'ਚ ਜਿੰਨਾ ਲੱਖਾਂ ਬੁੜ੍ਹੀਆਂ ਨੇ, ਬਜ਼ੁਰਗਾਂ ਨੇ ਮੇਰਾ ਸਿਰ ਪਲੋਸਿਆ, ਮੈਨੂੰ ਜੱਫੀ ਪਾਈ, ਮੇਰਾ ਮੱਥਾ ਚੁੰਮਿਆ, ਮੇਰੇ ਵਾਸਤੇ ਉਹ ਤੋਂ ਵੱਡਾ ਖਜ਼ਾਨਾ ਐਮਪੀ ਹੋ ਹੀ ਨਹੀਂ ਸਕਦਾ।
ਮੇਰੇ ਵਾਸਤੇ ਜਿਹੜਾ ਬੰਦਾ ਮੇਰੀ ਕਲੀਨਿਕ ਤੇ ਆਇਆ, ਉਹਨੇ ਸੈਂਕੜੇ ਬੰਦੇ ਦੇਖੇ ਹੈ, ਮੈਨੂੰ ਪਿਆਰ ਕਰਦੇ ਦੇਖੇ ਹੈਗੇ ਹੈ, ਮੇਰਾ ਕੰਮ ਦੇਖਿਆ ਹੈਗਾ, ਉਹਨੂੰ ਲੱਗੂਗਾ ਕਿ ਗਾਂਧੀ ਐਮਪੀ ਤੋਂ ਮਤਲਬ ਮੇਰੇ ਵਾਸਤੇ ਕੋਈ ਸੰਕਟ ਨਹੀਂ ਪਛਾਣ ਦਾ, ਚਾਹੇ ਐਮਪੀ ਹੋਵਾਂ ਨਾ ਹੋਵਾਂ, ਲੋਕਾਂ ਦਾ ਗਾਂਧੀ ਡਾਕਟਰ ਹਮੇਸ਼ਾ ਹੀ ਉੱਥੇ ਹੁੰਦਾ ਹੈਗਾ। ਸੋ ਇਸ ਕਰਕੇ ਮੈਂ ਆਪਣੇ ਵਾਸਤੇ ਨਹੀਂ ਆਇਆ, ਮੈਂ ਦੇਸ਼ ਵਾਸਤੇ ਆਇਆ। ਮੈਂ ਕਾਂਗਰਸ ਵਾਸਤੇ ਨਹੀਂ ਆਇਆ, ਮੈਂ ਦੇਸ਼ ਵਾਸਤੇ ਆਇਆ, ਉਹ ਬੱਚੇ ਵਾਸਤੇ ਆਇਆ, ਉਸ ਬੱਚੇ ਵਾਸਤੇ ਆਇਆ, ਉਹ ਨੌਜਵਾਨ ਵਾਸਤੇ ਆਇਆ, ਜਿਹਦੇ ਵਾਸਤੇ ਅੱਗੇ ਹਨੇਰਾ ਹੀ ਹਨੇਰਾ ਹੈਗਾ, ਜੇ ਮੋਦੀ ਦੁਬਾਰਾ ਆਉਂਦਾ ਹੈਗਾ ਹੈ। ਸੋ ਮੇਰੀ ਤੁਹਾਨੂੰ ਬੇਨਤੀ ਹੈਗੀ ਹੈ ਕਿ ਜਿਹੜੀ ਵੋਟ ਹੈਗੀ ਹੈ, ਗਾਂਧੀ ਦਾ ਸਵਾਲ ਨਹੀਂ ਹੈਗਾ। ਗਾਂਧੀ ਅੱਜ ਹੈਗਾ, 10 ਸਾਲ ਨੂੰ ਗਾਂਧੀ ਨਹੀਂ ਹੋਣਾ ਇੱਥੇ, ਹੋਰ ਹੋਊਗਾ। ਉਹ ਬੱਚੇ ਦਾ 50 ਸਾਲ ਪਏ ਹੈ, ਉਹਦੇ 60 ਸਾਲ ਪਏ ਹੈ, ਉਹਦੇ 20 ਸਾਲ ਪਏ ਹੈ। ਆਉਣ ਵਾਲੇ ਸਮੇਂ 'ਚ ਇਹਨਾਂ ਨੂੰ ਕਿਹੜਾ ਹਿੰਦੁਸਤਾਨ ਦੇ ਕੇ ਜਾਣਾ, ਕਿਹੜਾ ਪੰਜਾਬ ਦੇ ਕੇ ਜਾਣਾ? ਸੁਨੱਖਾ ਪੰਜਾਬ, ਜਿਊਣ ਜੋਗਾ ਪੰਜਾਬ, ਸੁਨੱਖਾ ਹਿੰਦੁਸਤਾਨ, ਜਿਊਣ ਜੋਗਾ ਹਿੰਦੁਸਤਾਨ, ਭਾਈਚਾਰੇ ਦਾ ਹਿੰਦੁਸਤਾਨ, ਅਡਾਨੀਆਂ ਹਿੰਦੁਸਤਾਨ ਦੇਣਾ ਹੈਗਾ ਜਾਂ ਆਮ ਲੋਕਾਂ ਵਾਸਤੇ ਤੁਹਾਡਾ ਮੇਰਾ ਹਿੰਦੁਸਤਾਨ ਦੇ ਕੇ ਜਾਣਾ? ਜਿਹੜੀ ਦਿੱਲੀ ਦੀ ਮਾਲਕੀ ਹੈ, ਅੱਜ ਦਿੱਲੀ ਦੀ ਮਾਲਕੀ ਵਾਸਤੇ ਫੈਸਲਾ ਹੋ ਰਿਹਾ, ਉਹ ਖਜ਼ਾਨੇ ਦੀ ਚਾਬੀ ਦੇਣੀ ਹੈਗੀ ਹੈ। ਇਹ ਤੁਸੀਂ ਫੈਸਲਾ ਕਰਨਾ ਹੈਗਾ ਕਿ ਉਹ ਚਾਬੀ ਕਾਂਗਰਸ ਨੂੰ, ਜਿਹੜੀ ਅੱਜ ਇਸ ਗੱਲ ਤੇ ਆਮਾਦਾ ਹੈਗੀ ਹੈ ਕਿ ਦੇਸ਼ ਬਦਲਾਂਗੇ, ਸਮਾਜ ਬਦਲਾਂਗੇ, ਨਵਾਂ ਕੁਝ ਸਿਰਜਾਂਗੇ, ਨਵਾਂ ਦੇਸ਼ ਬਣਾਵਾਂਗੇ, 21ਵੀਂ ਸਦੀ ਦੇ ਹਾਣ ਦਾ ਦੇਸ਼, ਵਿਗਿਆਨ ਦੇ ਹਾਣ ਦਾ ਦੇਸ਼ ਬਣਾਵਾਂਗੇ, ਅੱਜ ਕਾਂਗਰਸ ਨੇ ਤਹੱਈਆ ਕੀਤਾ ਹੈਗਾ। ਤੁਸੀਂ ਫੈਸਲਾ ਕਰਨਾ। ਮੇਰੀ ਤੁਹਾਨੂੰ ਬੇਨਤੀ ਹੈਗੀ ਹੈ ਕਿ ਕਾਂਗਰਸ ਪਾਰਟੀ ਨੂੰ ਵੋਟਾਂ ਪਾ ਕੇ ਦਿੱਲੀ ਵੱਧ ਤੋਂ ਵੱਧ ਨੁਮਾਇੰਦੇ ਭੇਜੋ, ਤਾਂ ਕਿ ਮੋਦੀ ਦੀ ਭਾਜਪਾ ਸੱਤਾ ਨੂੰ ਗੱਦੀਓਂ ਲਾਹਿਆ ਜਾ ਸਕੇ ਔਰ ਸਾਡੇ ਸ਼ਹੀਦਾਂ ਦੇ ਸੁਪਨਿਆਂ ਦੇ ਬਰਾਬਰ ਦਾ, ਸੁਪਨਿਆਂ ਦੇ ਮੁਕਾਬਲੇ ਦਾ, ਉਹਨਾਂ ਦੇ ਅਨੁਸਾਰ ਇੱਕ ਨਵਾਂ ਹਿੰਦੁਸਤਾਨ, ਸਭ ਲਈ ਜਿਉਣ ਜੋਗਾ ਹਿੰਦੁਸਤਾਨ, ਖੁਸ਼ੀਆਂ ਖੇੜਿਆਂ ਵਾਲਾ ਹਿੰਦੁਸਤਾਨ, ਮਾਣ ਮੱਤਾ ਹਿੰਦੁਸਤਾਨ, ਮਾਣ ਮੱਤਾ ਪੰਜਾਬ ਬਣਾਇਆ ਜਾ ਸਕੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।